ਬਟਾਲਾ ਦੇ ਵਿੱਚ ਬੀਤੇ ਦਿਨਾਂ ਗੋਲੀ ਚੱਲਣ ਦੀ ਮਾਮਲੇ ਦੇ ਵਿੱਚ ਹੁਣ ਇੱਕ ਵੱਡਾ ਅਪਡੇਟ ਸਾਹਮਣੇ ਆਇਆ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜੋ ਬੀਤੇ ਦਿਨਾਂ ਗੋਲੀ ਚੱਲੀ ਸੀ, ਉਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਸੀ, ਜਦਕਿ ਚਾਰ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਸੀ। ਹਾਲਾਂਕਿ ਤੁਹਾਨੂੰ ਪੂਰਾ ਮਾਮਲਾ ਦੱਸ ਦਿੰਦੇ ਹਾਂ ਕਿ ਕਰੀਬ ਕਰਵਾਚੌਥ ਵਾਲੇ ਦਿਨ ਰਾਤ ਨੂੰ 8:30 ਵਜੇ ਦੇ ਕਰੀਬ ਕੁਝ ਅਣਪਛਾਤੇ ਬਦਮਾਸ਼ ਆਉਂਦੇ ਨੇ। ਆਉਂਦੇ ਸਾਰ ਹੀ ਉਹਨਾਂ ਦੇ ਵੱਲੋਂ ਬਾਜ਼ਾਰ ਦੇ ਵਿੱਚ ਭੀੜ-ਭਾੜ ਇਲਾਕੇ ਦੇ ਵਿੱਚ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ 6 ਲੋਕ ਗੰਭੀਰ ਰੂਪ ਨਾਲ ਜ਼ਖਮੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ 2 ਦੀ ਹੁਣ ਮੌਤ ਹੋ ਚੁੱਕੀ ਹੈ, ਜਦਕਿ 4 ਲੋਕਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਹਾਲਾਂਕਿ ਜਦੋਂ ਇਹ ਘਟਨਾਕ੍ਰਮ ਵਾਪਰਿਆ ਤਾਂ ਉਸ ਤੋਂ ਬਾਅਦ ਪੂਰੇ ਬਟਾਲੇ ਦੇ ਵਿੱਚ ਸਹਿਮ ਦਾ ਮਾਹੌਲ ਹੋ ਜਾਂਦਾ। ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਹੈ ਅਤੇ ਜਾਂਚ ਜੋ ਹੈ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਇਸੇ ਵਿਚਕਾਰ ਹੁਣ ਇੱਕ ਵੱਡਾ ਅਪਡੇਟ ਇਹ ਨਿਕਲ ਕੇ ਸਾਹਮਣੇ ਆਇਆ ਹੈ ਕਿ ਜਿਹੜੇ ਦੋ ਨੌਜਵਾਨਾਂ ਦਾ ਕਤਲ ਹੋਇਆ, ਯਾਨੀ ਕਿ ਜਿਨ੍ਹਾਂ ਨੂੰ ਗੋਲੀ ਲੱਗੀ, ਮੌਤ ਹੋ ਗਈ, ਉਹਨਾਂ ਦੀ ਹੁਣ ਇੱਕ ਜ਼ਿੰਮੇਵਾਰੀ ਜੋ ਹੈ ਉਹ ਇੱਕ ਗੈਂਗਸਟਰਾਂ ਦੇ ਵੱਲੋਂ ਲਈ ਗਈ ਹੈ। ਬਕਾਇਦਾ ਪੋਸਟ ਪਾਈ ਜਾਂਦੀ ਹੈ। ਹਾਲਾਂਕਿ News18 ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਜੋ ਪੋਸਟ ਪਾਈ ਗਈ ਹੈ ਉਸ ਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਦੇ ਵਿੱਚ ਲਿਖਿਆ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਬਟਾਲਾ 'ਚ ਕਾਕਾ ਭੁੱਲੋਵਾਲ ਦਾ ਮਰਡਰ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਹੈਰੀ ਚੱਠਾ, ਅਮਨ ਅੰਮ੍ਰਿਤ ਦਲਾਮ, ਕੇਸ਼ਵ ਸ਼ਿਵਾਲਾ, ਦੀਪਾ USA ਲੈਂਦੇ ਹਾਂ। ਇਹਨੇ ਸਾਡਾ ਭਰਾ ਦੀਪੂ ਅਜਨਾਲਾ ਦਾ ਕਤਲ ਡੋਨੀ ਲੰਡਾ ਗੈਂਗ ਦੇ ਬੰਦਾ ਬਿੱਲਾ ਮੰਗਾ ਨੂੰ ਪਨਾਹ ਦਿੱਤੀ ਸੀ, ਤਾਂ ਕਰਕੇ ਇਹਦਾ ਮਰਡਰ ਹੋਇਆ। ਬਾਕੀ ਜਿਹੜੇ ਦੀਪੂ ਵਾਲੇ ਕੇਸ 'ਚ ਹੈ ਉਹ ਵੀ ਆਪਣੀ ਤਿਆਰੀ ਰੱਖਣ, ਵਾਰੀ ਸਭ ਦੀ ਆਏਗੀ। ਜਿਹੜਾ ਹੋਰ ਵੀ ਕੋਈ ਡੋਨੀ ਲੰਡਾ ਗੈਂਗ ਦੇ ਬੰਦੇ ਦੀ ਹੈਲਪ ਕਰੂ, ਰਿਜ਼ਲਟ ਸਾਹਮਣੇ ਕਾਕੇ ਵਾਲਾ ਹੋਏਗਾ। ਪੁਲਿਸ ਅੱਗੇ ਬੇਨਤੀ ਆ, ਤੁਹਾਨੂੰ ਵੀ ਪਤਾ ਹੈ ਕਿ ਇਹ ਬੰਦਾ ਕ੍ਰਿਮੀਨਲ ਸੀ, ਅਸੀਂ ਨਜਾਇਜ਼ ਨਹੀਂ ਕਰ ਰਹੇ, ਜੇ ਨਜਾਇਜ਼ ਕਰਨੀ ਹੋਵੇ ਤਾਂ ਰੋਜ਼ ਬੰਦਾ ਮਾਰੀਏ। ਬਾਕੀ ਜਿਹੜਾ ਸਾਡੇ ਭਰਾਵਾਂ ਦੇ ਕੇਸ 'ਚ ਜਿਹਨੇ ਡੋਨੀ ਲੰਡਾ ਗੈਂਗ ਦੇ ਬੰਦਿਆਂ ਨੂੰ ਪਾਣੀ ਦਾ ਘੁੱਟ ਵੀ ਪਿਲਾਇਆ ਸੀ, ਉਹ ਵੀ ਮਾਰਾਂਗੇ, ਵਾਰੀ ਦਾ ਇੰਤਜ਼ਾਰ ਕਰੋ, ਨੰਬਰ ਸਾਰਿਆਂ ਦਾ ਲੱਗੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਪੋਸਟ ਜੋ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਪਾਈ ਗਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਪੋਸਟ ਨੂੰ ਲੈ ਕੇ ਲਗਾਤਾਰ ਜਾਂਚ ਜੋ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਬਟਾਲਾ ਦੇ ਵਿੱਚ ਬੀਤੇ ਦਿਨਾਂ ਇਹ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ। ਦੱਸਿਆ ਜਾ ਰਿਹਾ ਹੈ ਕਿ ਜਦੋਂ ਕਰਵਾਚੌਥ ਨੂੰ ਲੈ ਕੇ ਲਗਾਤਾਰ ਬਾਜ਼ਾਰ ਦੇ ਵਿੱਚ ਰੌਣਕਾਂ ਸੀ ਤਾਂ ਉਸ ਸਮੇਂ ਬਦਮਾਸ਼ ਆਉਂਦੇ ਨੇ, 5 ਤੋਂ 6 ਇਹਨਾਂ ਦੀ ਗਿਣਤੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚੋਂ ਆਉਂਦੇ ਸਾਰ ਹੀ ਉਹਨਾਂ ਦੇ ਵੱਲੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਫਾਇਰਿੰਗ ਸ਼ੁਰੂ ਹੋਣ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਜਿੰਨੇ ਵੀ ਇਸ ਦੀ ਚਪੇਟ ਦੇ ਵਿੱਚ ਲੋਕ ਆਏ ਉਹ ਸਾਰੇ ਜ਼ਖਮੀ ਹੋ ਜਾਂਦੇ ਨੇ। ਜ਼ਖਮੀ ਹੋਣ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ, ਜਿਨ੍ਹਾਂ ਦੇ ਵਿੱਚੋਂ 2 ਦੀ ਮੌਤ ਹੋ ਜਾਂਦੀ ਹੈ।